ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਨਵੇਂ ਟਰੈਕਟਰਾਂ ਦੇ ਨਾਲ। ਜਿਨ੍ਹਾਂ ਨੇ ਆਪਾਂ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ Facebook page ਨੂੰ ਫੋਲੋ ਕਰ ਦਿਓ। ਹਾਜ਼ਰ ਹੋਏ ਹਾਂ ਨਵੀਂ ਵੀਡੀਓ ਦੇ ਨਾਲ। ਟਰੈਕਟਰ Eicher ਆ ਜੀ ਛਪੰਜਾ ਸੱਠ, ਛਪੰਜਾ ਸੱਠ ਟਰੈਕਟਰ ਆ ਜੀ, ਬਿਲਕੁਲ ਸਾਫ਼ ਆ ਜੀ। ਇਹ ਬਵੰਜਾ ਐਚ ਪੀ ਦਾ ਜੀ। ਟਰੈਕਟਰ ਦੀ ਹਾਰਸ ਪਾਵਰ ਬਵੰਜਾ, ਮਾਡਲ ਦੋ ਹਜ਼ਾਰ ਪੰਦਰਾਂ ਜੀ, ਜੰਮੂ ਨੰਬਰ ਆ, ਡਬਲ ਕਲੱਚ ਆ, ਸਿੰਪਲ ਸਟੀਅਰਿੰਗ ਦੇ ਨਾਲ ਆ ਜੀ। ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਚਾਰੇ ਟਾਇਰ ਪੱਚੀ ਤੋਂ ਤੀਹ ਪੈਸੇ ਆ ਜੀ। ਸਾਫ਼ ਕੰਡੀਸ਼ਨ ਵਿੱਚ ਟਰੈਕਟਰ ਆ। ਟਰੈਕਟਰ ਦੀ ਜਿਹੜੀ ਲਿਫਟ ਆ ਜੀ, ਉਹ ਨਿਊ ਹਾਲੈਂਡ ਵਾਲੀ ਆ। ਇੰਜਨ ਗੇਅਰ ਦਾ ਓਕੇ ਆ। ਬਾਈ ਹੁਣਾਂ ਦਾ ਨੰਬਰ ਸਕਰੀਨ ਤੇ ਆ। ਮੋਗੇ ਜ਼ਿਲ੍ਹੇ ਦੇ ਪਿੰਡ ਕੋਰਾ ਟਰੈਕਟਰ ਖੜਾ। ਰੇਟ ਦੋ ਲੱਖ ਤੇ ਪੈਂਤੀ ਹਜ਼ਾਰ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਆਪਾਂ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।